ਮੇਰਾ ਨਾਮ ਸਾਹਿਲ ਹੈ ਜੀ।
ਹਾਂਜੀ ਸਾਹਿਲ ਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ ਹਸਪੀਟਲ 'ਚ ਆਏ ਤੁਸੀਂ?
ਮਾਮਲਾ ਇਹ ਹੈ ਜੀ, ਇਹ ਘਰੋਂ ਤੁਰਿਆ ਜੀ, ਇਹਨੇ ਮਡਾਲੀ ਮੱਥਾ ਟੇਕਣ ਜਾਣਾ ਸੀਗਾ ਜੀ। ਦੀਦੀ ਦੇ ਘਰ ਹੋ ਕੇ ਉਹਨਾਂ ਨੂੰ ਫੋਟੋ ਫੜਾਉਣੀ ਸੀ, ਉਹਨਾਂ ਨੂੰ ਫੋਟੋ ਫੜਾ ਕੇ ਉੱਥੋਂ ਨਿਕਲਿਆ ਅਤੇ ਰਸਤੇ 'ਚ ਇਹਦਾ ਐਕਸੀਡੈਂਟ ਹੋ ਗਿਆ।
ਸਰ, ਕਾਹਦੇ ਨਾਲ ਹੋਇਆ ਐਕਸੀਡੈਂਟ ਇਹਦਾ?
ਸੁਣਨ 'ਚ ਆਇਆ ਕਿ ਗੱਡੀ ਦੇ ਨਾਲ ਹੋਇਆ, ਹੁਣ ਇਹ ਨਹੀਂ ਪਤਾ ਲੱਗਾ।
ਇਹ ਕਾਹਤੇ ਸੀਗੇ ਸਰ?
ਇਹ ਇਹ ਬਾਈਕ 'ਤੇ ਸੀਗੇ ਜੀ।
ਅਤੇ ਇਹ ਤੁਹਾਡੇ ਕੋਲ ਕੰਮ ਕਰਦੇ ਸੀ?
ਡੇਲੀ ਇਹੀ, ਹਾਂਜੀ, ਮੇਰੇ ਕੋਲ ਕੰਮ ਕਰਦੇ ਜੀ।
ਅਤੇ ਕਿੱਥੇ ਡੇਲੀ ਅਪ ਡਾਊਨ ਕਰਦੇ ਸੀ?
ਡੇਲੀ ਅਪ ਡਾਊਨ ਕਰਦੇ ਆ ਜੀ।
ਅਤੇ ਕਾਰਨ ਕੀ ਹੈ ਮਤਲਬ ਕਿ ਮੇਨ
ਕਾਰਨ ਹਜੇ ਕੁਛ ਸਪਸ਼ਟ ਨਹੀਂ ਹੋਇਆ ਜੀ ਹਜੇ।
ਹੋਇਆ ਕਾਹਦੇ ਕਾਹਦੇ ਵਿੱਚ ਹੈ ਜੀ?
ਬਾਈਕ 'ਤੇ ਇਹ ਜਾ ਰਹੇ ਸੀ, ਅੱਗੇ ਗੱਡੀ ਸੀਗੀ, ਹੁਣ ਪਤਾ ਨਹੀਂ ਹੁਣ ਆ ਇੱਧਰੋਂ ਜਾ ਰਿਹਾ ਸੀ ਜਾਂ ਉੱਧਰੋਂ।
ਇਹ ਇਕੱਲਾ ਸੀਗਾ ਕਿ ਇਹਦੇ ਨਾਲ ਵੀ ਸੀ ਕੋਈ?
ਨਹੀਂ, ਇਹਦੇ ਨਾਲ ਇੱਕ ਹੋਰ ਮੁੰਡਾ, ਉਹ ਵੀ ਕੰਮ ਕਰਦਾ ਸਾਡੇ ਨਾਲ, ਉਹ ਵੀ ਪਿੱਛੇ ਸੀ, ਉਹ ਵੀ ਸੀਰੀਅਸ।
ਉਹਦਾ ਨਾਂ ਕੀ ਹੈ ਸਰ?
ਉਹਨੂੰ ਜੱਸੀ ਕਹਿੰਦੇ ਜੀ।
ਉਹ ਤੁਹਾਡੇ ਕੋਲ ਹੀ ਕੰਮ ਕਰਦਾ ਉਹ ਵੀ?
ਉਹ ਵੀ ਮੇਰੇ ਕੋਲ ਹੀ ਕੰਮ ਕਰਦਾ ਸੀ।
ਅਤੇ ਕਿੰਨੇ ਕੁ ਵਜੇ ਦੇ ਕਰੀਬ ਹੋਇਆ ਸਰ ਇਹ?
ਇਹ ਮੈਨੂੰ ਸਵਾ ਕੁ ਨੌ ਵਜੇ ਫੋਨ ਆਇਆ ਜੀ, ਇੱਦਾਂ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਅਤੇ ਇਹ ਦੋਨੇ ਵਿਅਕਤੀ ਠੀਕ ਆ?
ਨਹੀਂ, ਇੱਕ ਦੀ ਤਾਂ ਮੌਕੇ 'ਤੇ ਮੌਤ ਹੋ ਗਈ ਹੈ ਜੀ।
ਜਿਹਦੀ ਮੌਤ ਹੋਈ ਉਹਦਾ ਨਾਮ ਵਗੈਰਾ ਕੀ ਸਰ?
ਉਹਦਾ ਨਾਮ ਕਾਕਾ ਕਹਿੰਦੇ, ਉੱਦਾਂ ਕਰਨਵੀਰ ਸਿੰਘ ਨਾਮ ਉਹਦਾ ਜੀ।
ਕਿੱਥੇ ਦੇ ਰਹਿਣ ਵਾਲੇ ਸਰ?
ਇਹ ਪਾਂਚਤੇ ਦੇ ਕੋਲ ਪਿੰਡ ਹੈਗਾ, ਮੈਨੂੰ ਨਾਮ ਨਹੀਂ ਪਤਾ ਉਹਦਾ ਪਿੰਡ ਦਾ।
ਆਪਣਾ ਸ਼ੁਭ ਨਾਮ ਕੀ?
ਮੇਰਾ ਨਾਮ ਸਾਹਿਲ ਹੈ ਜੀ।
ਜੀ ਰਾਜਵਿੰਦਰ ਸਿੰਘ ਜੀ।
ਰਾਜਵਿੰਦਰ ਜੀ, ਅੱਜ ਹਸਪੀਟਲ ਦੇ ਵਿੱਚ ਆਏ, ਕੀ ਮਾਮਲਾ ਕੀ ਹੈ ਜੀ?
ਸਰ, ਮੈਂ ਜਲੰਧਰ ਥਾਂ, ਮੈਨੂੰ ਫੋਨ ਆਇਆ ਸੀ ਕਿ ਮੇਰੇ ਭਰਾ ਦਾ ਐਕਸੀਡੈਂਟ ਹੋ ਗਿਆ ਆ। ਸਵੇਰੇ ਨੌ ਵਜੇ ਘਰੋਂ ਜਾਂਦੇ ਆ ਉਹ ਅਤੇ ਮੈਨੂੰ ਫੋਨ ਆਇਆ ਸੀ ਕਿ ਨਰੂੜ ਦੇ ਕੋਲ ਐਕਸੀਡੈਂਟ ਹੋ ਗਿਆ, ਗੱਡੀ ਵੱਜੀ ਵਿੱਚ।
ਅਤੇ ਤੁਹਾਡੇ ਬ੍ਰਦਰ ਦਾ ਨਾਂ ਕੀ ਹੈ ਸਰ?
ਨਾਮ ਬ੍ਰਦਰ ਦਾ ਕਰਨਵੀਰ।
ਅਤੇ ਕਿੱਥੋਂ ਕਿੱਥੇ ਆ ਰਹੇ ਸੀ ਬ੍ਰਦਰ ਤੁਹਾਡੇ?
ਸਰ, ਉਹ ਜਾ ਰਹੇ ਸੀਗੇ ਭੁੰਗਰਨੀ ਤੋਂ ਨਰੂੜ ਨੂੰ, ਨਰੂੜ ਦੇ ਵਿਚਕਾਰ ਹੋਇਆ ਫਗਵਾੜੇ।
ਅਤੇ ਹੋਇਆ ਕਾਹਦੇ ਨਾਲ ਸਰ?
ਹਾਂਜੀ।
ਕਾਹਦੇ ਨਾਲ ਐਕਸੀਡੈਂਟ ਹੋਇਆ?
ਆਲਟੋ ਕਾਰ ਨਾਲ ਜੀ।
ਆਲਟੋ ਕਾਰ ਨਾਲ?
ਹਾਂਜੀ।
ਬੰਦਿਆਂ ਦੀ ਪਛਾਣ ਹੋਈ ਜਾਂ ਕਿੱਦਾਂ ਮੌਕੇ 'ਤੇ ਆਏ ਉਹ?
ਕੋਈ ਪਹਿਚਾਣ ਹੋਈ ਪਰ
ਬੰਦਿਆਂ ਦੀ ਪਛਾਣ ਭਾਅ ਜੀ, ਮੈਂ ਵੀ ਹੁਣੇ ਜਲੰਧਰੋਂ ਆਇਆ, ਜਿਹੜਾ ਬੰਦਿਆਂ ਦੀ ਪਛਾਣ ਆ ਜਿਹਨਾਂ ਨੂੰ, ਉਹ ਇਸ ਟਾਈਮ ਉੱਧਰ ਹੀ ਆ ਪਾਂਸਟੇ ਹੋਸਪਿਟਲ 'ਚ। ਪਾਂਸਟੇ ਤੋਂ ਨਹੀਂ ਨਹੀਂ, ਉਹ ਮੇਰੇ ਜੀਜਾ ਜੀ, ਉਹਨਾਂ ਨੂੰ ਪਤਾ ਆ।
ਉਹਨਾਂ ਦੇ ਵੀ ਸੱਟਾਂ ਲੱਗੀਆਂ?
ਪਾਂਸਟੇ ਤੋਂ ਫਿਰ ਇੱਥੇ ਰੈਫਰ ਕਰ ਦਿੱਤਾ।
ਜੀ, ਕੀ ਐਕਸੀਡੈਂਟ ਦੀ ਜਾਣਕਾਰੀ ਦਿਓ।
ਜਾਣਕਾਰੀ ਦਿਓ।
ਹਾਂਜੀ, ਮੈਂ myself Doctor Satwinder, today is my emergency duty ਔਰ ਅ, ਅੱਜ ਮੇਰੀ ਡਿਊਟੀ ਦੇ ਦੌਰਾਨ ਦੋ ਇੱਕ ਐਕਸੀਡੈਂਟ ਦੇ ਕੇਸ ਆਏ ਹੈ, ਜਿਹਦੇ ਵਿੱਚ ਇੱਕ ਕਰਮਵੀਰ ਸਿੰਘ ਹੈ, ਸਨ of Satnam Singh, village ਸ਼ਾਇਦ ਉਹਨਾਂ ਦਾ ਹੈ ਅਮ, ਪੁੰਗਾਰਨੀ, ਤੇ ਉਹ ਬੱਚਾ ਜਿਹੜਾ ਹੈ ਉਹ ਬਰੋਡ ਡੈਡ ਆਇਆ।
ਤੇ ਮੈਮ, ਜਿਹੜਾ ਦੂਜਾ ਪੇਸ਼ੈਂਟ ਆਇਆ ਜੀ?
ਦੂਸਰਾ ਉਹ ਪੇਸ਼ੈਂਟ ਹੈ, I think ਜੈ ਸਿੰਘ ਹੈ, ਉਹ ਬੱਚੇ ਦਾ ਮੈਂਡੀਬਲ ਥੋੜਾ ਜਿਹਾ ਫ੍ਰੈਕਚਰ ਹੈ। ਸੀਟੀ ਅਸੀਂ ਐਡਵਾਈਸ ਕੀਤਾ ਹੋਇਆ ਹੈ, ਬਾਕੀ ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਕਿ ਬੱਚਾ।
ਮੈਡਮ, ਕਾਹਦੇ ਕਾਹਦੇ ਵਿੱਚ ਹੋਇਆ ਐਕਸੀਡੈਂਟ?
ਹਾਂਜੀ।
ਕਾ ਕਿਸ ਪਤਾ ਲੱਗਾ,
ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਜੀ, ਪਤਾ ਲੱਗਾ?
ਰੋਡ ਸਾਈਡ ਐਕਸੀਡੈਂਟ ਹੋਇਆ ਉਹਨਾਂ ਦਾ।
ਜਾਣਕਾਰੀ ਆਈ ਤੁਹਾਨੂੰ ਵੀ ਕਿਸੇ? ਮੈਮ, ਇਹਦੀ ਪੁਲਿਸ ਸੂਚਨਾ ਦਿੱਤੀ?
ਹਾਂਜੀ ਹਾਂਜੀ, ਪੁਲਿਸ ਸੂਚਨਾ ਦੇ ਦਿੱਤੀ।
ਪੁਲਿਸ ਸੂਚਨਾ।